ਕੋਈ ਜਨ ਹਰਿ ਸਿਉ ਦੇਵੈ ਜੋਰ। ਜੇ ਕੋਈ ਮਨੁੱਖ ਮੈਨੂੰ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਦੇਵੇ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਪਾਤਸ਼ਾਹ ਜੀ ਕਹਿੰਦੇ ਤਾਂ ਮੈਂ ਉਸਦੇ ਚਰਨ ਫੜ ਲਵਾਂ, ਮੈਂ ਜੀਭ ਦੇ ਨਾਲ ਉਸਦੇ ਧੰਨਵਾਦ ਦੇ ਮਿੱਠੇ ਬੋਲ ਬੋਲਾਂ, ਉਹਦਾ ਧੰਨਵਾਦ ਕਰਾਂ, ਤੇ ਮੇਰੇ ਇਹ ਜਿਹੜੇ ਪ੍ਰਾਣ ਨੇ ਉਸ ਅੱਗੇ ਭੇਟਾ ਦੇ ਤੌਰ ਤੇ ਦੇ ਦਿੱਤੇ ਜਾਣ। ਗੁਰੂ ਦੇ ਰਸਤੇ ਤੇ ਚਲਾਉਣ ਵਾਲਾ, ਗੁਰੂ ਨੂੰ ਮਿਲਾਉਣ ਵਾਲਾ ਕੋਈ ਵਿਰਲਾ ਹੈ ਸੰਸਾਰ ਤੇ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹਦੇ ਵਰਗਾ ਪੁੰਨ ਕੋਈ ਨਹੀਂ ਹੈ ਜੇ ਕੋਈ ਕਿਸੇ ਨੂੰ ਗੁਰੂ ਦੇ ਨਾਲ ਜੋੜ ਰਿਹਾ ਹੈ, ਕੋਈ ਗੁਰੂ ਦੇ ਮਾਰਗ ਤੇ ਚਲਾ ਰਿਹਾ ਹੈ, ਕੋਈ ਉਸ ਅਕਾਲ ਪੁਰਖ ਵਾਹਿਗੁਰੂ ਕਰਤੇ ਦੀ ਕੀਰਤੀ ਕਰਦਾ ਹੈ। ਇਸ ਕਰਕੇ ਉਹਦਾ ਕੀਮਤ ਨਹੀਂ ਕੋਈ ਦੇ ਸਕਦਾ ਹੈ। ਪਾਤਸ਼ਾਹ ਕਹਿੰਦੇ ਗੁਰ ਸਤਿਗੁਰ ਕੀ ਜੋ ਬਾਤ ਸੁਣਾਵੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਪਾਤਸ਼ਾਹ ਜੀ ਵਚਨ ਕਰਦੇ ਨੇ। ਪਾਤਸ਼ਾਹ ਕਹਿੰਦੇ ਭਾਈ ਜਿਹੜਾ ਗੁਰੂ ਦੀ ਗੱਲ ਕਰਦਾ ਹੈ ਉਹਨੂੰ ਭੇਟਾ ਦੇ ਤੌਰ ਤੇ ਜੇ ਅਸੀਂ ਸੰਸਾਰਕ ਵਸਤੂਆਂ ਵੇਖੀਏ ਇਹ ਕੁਝ ਵੀ ਨਹੀਂ ਹੈ, ਕਿਉਂਕਿ ਗੁਰਬਾਣੀ ਦੀ ਕੀਮਤ ਕੋਈ ਨਹੀਂ ਹੈ, ਅਕਾਲ ਪੁਰਖ ਦੀ ਨਾਮ ਦੀ ਕੀਮਤ ਕੋਈ ਨਹੀਂ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ, ਜਾਣਦੋ ਜਿਨ੍ਹਾਂ ਪਾਰ ਖਾਹੇ ਸੇ ਹਰ ਰੰਗ ਮਾਣਦੋ। ਪਾਤਸ਼ਾਹ ਕਹਿੰਦੇ ਸਾਈਂ ਦਾ ਨਾਮ, ਅਕਾਲ ਪੁਰਖ ਜੀ ਦਾ ਨਾਮ ਅਮੋਲ ਹੈ, ਉਹਦਾ ਮੁੱਲ ਨਹੀਂ ਹੈ ਕੋਈ। ਇਸ ਕਰਕੇ ਜੇ ਕੋਈ ਮੈਨੂੰ ਉਸ ਨਾਮ ਨਾਲ ਜੋੜ ਦੇਵੇ, ਜੋੜਨ ਵਾਲੇ ਦਾ ਵੀ ਫਿਰ ਕੋਈ ਮੁੱਲ ਨਹੀਂ ਤਾਰ ਸਕਦਾ ਹੈ। ਫਿਰ ਮੇਰੇ ਕੋਲ ਜੋ ਕੁਝ ਵੀ ਹੈ ਮੈਂ ਉਹਨੂੰ ਅਰਪਣ ਕਰ ਦਿਆਂ, ਉਹਦੇ ਚਰਨ ਫੜਾਂ, ਚਰਨਾਂ ਦੀ ਸੇਵਾ ਕਰਾਂ, ਆਪਣੀ ਰਸਨਾ ਤੋਂ ਉਹਦੇ ਧੰਨਵਾਦ ਵਾਸਤੇ ਮਿੱਠੇ ਮਿੱਠੇ ਬੋਲ ਬੋਲਾਂ, ਭਾਵ ਉਸਤਤ ਕਰਾਂ। ਤੇ ਪਾਤਸ਼ਾਹ ਕਹਿੰਦੇ ਨੇ ਫਿਰ ਜਿਹੜੇ ਮੇਰੇ ਪ੍ਰਾਣ ਨੇ, ਹੋਰ ਮੈਨੂੰ ਕੁਝ ਨਜ਼ਰ ਨਹੀਂ ਆ ਰਿਹਾ ਭੇਟਾ ਦੇਣ ਵਾਸਤੇ, ਕਿਉਂਕਿ ਸੰਸਾਰਕ ਕੀਮਤਾਂ ਨਹੀਂ ਉਹਦੀਆਂ ਪਾਈਆਂ ਜਾ ਸਕਦੀਆਂ, ਨਾਮ ਦੀ ਸੰਸਾਰਕ ਕੀਮਤ ਤੇ ਪਾਈ ਨਹੀਂ ਜਾ ਸਕਦੀ। ਇਸ ਕਰਕੇ ਮੇਰੇ ਪ੍ਰਾਣ ਹੀ ਮੈਂ ਉਹਦੇ ਅੱਗੇ ਅਰਪਣ ਕਰ ਦਿਆਂ। ਤੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ। ਪਾਤਸ਼ਾਹ ਕਹਿੰਦੇ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੇ ਤੈਂ ਨਾਮ ਪ੍ਰਾਪਤ ਕਰਨਾ ਹੈ, ਫਿਰ ਉਹਨੂੰ ਕਿਸੇ ਵਸਤੂ ਦੇ ਨਾਲ ਉਹਦਾ ਨਾਪ ਤੋਲ ਨਾ ਕਰੀਂ।
ਇਸ ਕਰਕੇ ਉਹ ਅਕਾਲ ਪੁਰਖ ਜੀ ਦਾ ਨਾਮ ਤੈਨੂੰ ਸਾਰਾ ਕੁਝ ਦੇ ਕੇ ਵੀ ਜੇ ਮਿਲਦਾ ਹੈ ਤਾਂ ਵੀ ਸਸਤਾ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ ਕਿ ਭਾਈ ਮੈਂ ਉਸ ਅੱਗੇ ਆਪਣੇ ਇਹ ਪ੍ਰਾਣ ਵੀ ਅਰਪਣ ਕਰ ਦਿਆਂ, ਕੋਈ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨ ਵਾਲਾ ਮਿਲ ਜਾਏ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਤੇ ਪਾਤਸ਼ਾਹ ਕਹਿੰਦੇ ਸੰਸਾਰ ਦੇ ਵਿੱਚ ਜਦੋਂ ਅਸੀਂ ਵੇਖਿਆ ਹੈ ਤਾਂ ਫਿਰ ਕੋਈ ਬਿਰਲਾ ਬਿਰਲਾ ਮਨੁੱਖ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਮਨ ਨੂੰ, ਸਰੀਰ ਨੂੰ ਪਵਿੱਤਰ ਕਿਆਰਾ ਬਣਾਉਂਦਾ ਹੈ। ਇਹ ਮਨ ਦੇ ਵਿੱਚ, ਸਰੀਰ ਰੂਪੀ ਖੇਤ ਦੇ ਵਿੱਚ ਸਾਡਾ ਬੜਾ ਕੁਝ ਬੀਜਿਆ ਹੋਇਆ। ਇੱਥੇ ਦ્વੈਤ ਦਾ ਬੀਜ ਪਾਇਆ, ਦ્વੈਸ ਦਾ ਬੀਜ ਪਾਇਆ, ਈਰਖਾ ਦਾ ਬੀਜ ਹੈ, ਹੰਕਾਰ ਦਾ, ਲੋਭ ਦਾ, ਕਿੰਨੇ ਪਾਤਸ਼ਾਹ ਕਹਿੰਦੇ ਖੇਤ ਵਿੱਚ ਬੀਜੀ ਫਿਰਦੇ ਨੇ। ਪਰ ਕੋਈ ਬਿਰਲਾ ਮਨੁੱਖ ਹੈ ਜਿਹਨੇ ਇਸ ਦੇਹੀ ਦੇ ਅੰਦਰ ਨਾਮ ਬੀਜਿਆ ਹੈ, ਸਰੀਰ ਦੇ ਵਿੱਚ ਨਾਮ ਬੀਜਿਆ ਹੈ। ਗੁਰਬਾਣੀ ਨੇ ਇਸੇ ਕਰਕੇ ਸਾਨੂੰ ਵਾਰ-ਵਾਰ ਸਮਝਾਇਆ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮਨ ਹਾੜੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਪਾਤਸ਼ਾਹ ਕਹਿੰਦੇ ਸਰੀਰ ਨੂੰ ਕਿਆਰਾ ਬਣਾ ਕੇ ਤੇ ਨਾਮ ਬੀਜ ਲੈ। ਜੇ ਨਾਮ ਨਹੀਂ ਬੀਜੇਗਾ ਫਿਰ ਪਾਤਸ਼ਾਹ ਕਹਿੰਦੇ ਜਿਨੀ ਐਸਾ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਪਾਤਸ਼ਾਹ ਕਹਿੰਦੇ ਇੱਥੇ ਤੇ ਮਾਇਕ ਪਦਾਰਥਾਂ ਦਾ ਤੈਨੂੰ ਮਾਣ ਹੈ, ਪਰ ਇੱਥੋਂ ਇੱਕ ਪਰੇ ਵੀ ਸੰਸਾਰ ਹੈ ਜਿੱਥੇ ਤੈਂ ਜਾਣਾ ਹੈ, ਪਤਾ ਸਾਨੂੰ ਸਭ ਨੂੰ ਹੈ। ਇਹ ਸੰਸਾਰ ਸਾਡਾ ਨਹੀਂ ਹੈ। ਇੱਥੇ ਤੇ ਕੁਝ ਦਿਨ ਰਹਿਣ ਵਾਸਤੇ ਆਏ ਹਾਂ, ਕਿਸੇ ਹੋਰ ਦੇਸ਼ ਦੇ ਵਾਸੀ ਹਾਂ ਤੇ ਉੱਥੇ ਜਾਣਾ ਹੈ। ਤੇ ਪਾਤਸ਼ਾਹ ਕਹਿੰਦੇ ਉੱਥੇ ਕੇਵਲ ਨਾਮ ਦੀ ਹੀ ਤੈਨੂੰ ਛਾਂ ਹੋਣੀ ਹੈ, ਨਾਮ ਦਾ ਹੀ ਤੈਨੂੰ ਭੋਜਨ ਮਿਲਣਾ ਹੈ। ਇਸ ਕਰਕੇ ਜੇ ਇੱਥੇ ਨਾਮ ਨਹੀਂ ਬੀਜਿਆ ਫਿਰ ਪਾਤਸ਼ਾਹ ਕਹਿੰਦੇ ਅੱਗੇ ਕੀ ਖਾਏਗਾ। ਇਸ ਕਰਕੇ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਨਾਮ ਜਪਿਆ ਹੀ ਨਹੀਂ, ਉਹਨਾਂ ਦਾ ਤੇ ਜੱਗ ਵਿੱਚ ਆਉਣ ਦਾ ਫਾਇਦਾ ਹੀ ਕੋਈ ਨਹੀਂ ਹੈ। ਆਏ ਕਾਹਦੇ ਵਾਸਤੇ ਆ? ਮਨੁੱਖਾ ਸਰੀਰ ਮਿਲਿਆ ਕਾਹਦੇ ਵਾਸਤੇ ਆ? ਨਾਮ ਜਪਣ ਵਾਸਤੇ। ਇਸ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਉਹ ਬਿਰਲੇ ਬਿਰਲੇ ਨੇ। ਇਸੇ ਕਰਕੇ ਤੇ ਉਹਨਾਂ ਬਿਰਲਿਆਂ ਦੇ ਅੱਗੇ ਆਪਣਾ ਸਭ ਕੁਝ ਤਨ ਮਨ ਧਨ ਸਭ ਸੌਂਪ ਗੁਰ ਕਉ ਹੁਕਮ ਮੰਨਿਐ ਪਾਈਐ। ਆਪਣਾ ਤਨ ਵੀ, ਮਨ ਵੀ, ਧਨ ਵੀ, ਸਾਰਾ ਕੁਝ ਗੁਰੂ ਦੇ ਅੱਗੇ ਅਰਪਣ ਕਰਕੇ ਵੀ ਜੇ ਨਾਮ ਮਿਲ ਜਾਏ ਤਾਂ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਉਹ ਨਾਮ ਦੀ ਵਸਤੂ ਸਸਤੀ ਹੈ। ਭਾਈ ਉਹ ਬਿਰਲਾ ਹੁੰਦਾ ਹੈ ਜਿਹੜਾ ਕੋਈ ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਕਿਆਰਾ ਬਣਾ ਕੇ ਉਹਦੇ ਵਿੱਚ ਪ੍ਰਭੂ ਦਾ ਨਾਮ ਬੀਜਦਾ ਹੈ, ਪ੍ਰਭੂ ਦੇ ਨਾਮ ਜਲ ਨੂੰ ਚੰਗੀ ਤਰ੍ਹਾਂ ਸਿੰਜਦਾ ਹੈ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਤੇ ਪਾਤਸ਼ਾਹ ਕਹਿੰਦੇ ਵੱਡੀ ਮੋਹਣੀ ਮਾਇਆ ਨਾਲੋਂ ਸੰਬੰਧ ਤੋੜ ਕੇ ਇਸ ਨਾਮ ਰਸ ਦੇ ਵਿੱਚ ਕੋਈ ਬਿਰਲਾ ਹੀ ਮਸਤ ਰਹਿੰਦਾ ਹੈ। ਸਾਰਾ ਸੰਸਾਰ ਮਾਇਆ ਦੇ ਵਿੱਚ ਮਸਤ ਹੈ, ਸਾਰਾ ਸੰਸਾਰ ਆਪਣੇ ਮਾਇਕ ਪਦਾਰਥਾਂ ਦੇ ਵਿੱਚ, ਆਪਣੇ ਧਨ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਮਸਤ ਹੈ। ਤੇ ਪਾਤਸ਼ਾਹ ਕਹਿੰਦੇ ਕੋਈ ਬਿਰਲਾ ਹੈ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਮਸਤ ਹੈ ਤੇ ਸੰਸਾਰ ਨਾਲੋਂ, ਮਾਇਕ ਪਦਾਰਥਾਂ ਨਾਲੋਂ, ਇਹ ਮਹਾਪ੍ਰਬਲ ਜਿਹੜੀ ਵੱਡੀ ਮੋਹਣੀ ਮਾਇਆ ਹੈ, ਇਹਦੇ ਨਾਲੋਂ ਜਿਹਨੇ ਮੋਹ ਤੋੜਿਆ, ਸੰਬੰਧ ਤੋੜਿਆ ਹੈ। ਆਇਓ ਸਰਣ ਦੀਨ ਦੁਖ ਭੰਜਨਾ, ਚਿਤਵ ਤੁਮਰੀ ਓਰ। ਇਸ ਕਰਕੇ ਪਾਤਸ਼ਾਹ ਕਹਿੰਦੇ ਹੈ ਦੀਨਾਂ ਦੇ ਦੁੱਖ ਦੂਰ ਕਰਨ ਵਾਲੇ, ਹੇ ਸਭ ਨੂੰ ਸੁੱਖ ਦੀ ਦਾਤ ਬਖਸ਼ਣ ਵਾਲੇ, ਮੈਂ ਤੇਰੀ ਸ਼ਰਨ ਆਇਆ ਤੇ ਮੈਂ ਤੇਰਾ ਹੀ ਆਸਰਾ ਆਪਣੇ ਮਨ ਦੇ ਵਿੱਚ ਚਿਤਾਰਦਾ ਹਾਂ ਤੇ ਮੇਰੇ ਤੇ ਕਿਰਪਾ ਕਰੋ ਸਤਿਗੁਰੂ ਜੀ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਹੇ ਪ੍ਰਭੂ ਜੀ, ਮੇਰੇ ਤੇ ਕਿਰਪਾ ਕਰੋ, ਤਰਸ ਕਰੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆ ਗਿਆ ਹਾਂ ਤੇ ਮੈਨੂੰ ਹੁਣ ਸਾਹਿਬ ਜੀ ਕਹਿੰਦੇ ਨੇ ਮਾਇਆ ਵਾਲੇ ਬੰਧਨ ਛੁਡਾ ਕੇ ਮੈਨੂੰ ਆਪਣੇ ਨਾਮ ਦਾ ਸਿਮਰਨ ਦੇ, ਮੈਨੂੰ ਵਿਕਾਰਾਂ ਦੇ ਟਾਕਰੇ ਤੇ ਨਿਰਭੈਤਾ ਵਾਲੀ ਅਵਸਥਾ ਬਖਸ਼। ਵੱਡਿਆਂ ਨੇ ਮੋਹਰ ਲਾ ਕੇ ਬੇਨਤੀ ਕਰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਕਿ ਸਤਿਗੁਰੂ ਜੀ ਕਿਰਪਾ ਕਰੋ ਸਾਡੇ ਤੇ, ਦਇਆ ਕਰੋ, ਮਿਹਰ ਕਰੋ, ਆਪਣੀ ਸ਼ਰਨ ਵਿੱਚ ਆਇਆਂ ਦਾ ਲਾਜ ਰੱਖੋ ਸਤਿਗੁਰੂ ਜੀ, ਕਿਉਂਕਿ ਸਤਿਗੁਰੂ ਸਮਰੱਥ ਨੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਜਿਹੜਾ ਸ਼ਰਨ ਆਉਂਦਾ ਹੈ ਗੁਰੂ ਦੀ, ਗੁਰੂ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ, ਉਹ ਸ਼ਰਨ ਆਇਆਂ ਨੂੰ ਆਪਣੇ ਗਲ ਨਾਲ ਲਾਉਂਦਾ ਹੈ। ਤੇ ਜਦੋਂ ਅਸੀਂ ਦੀਨ ਹੋ ਕੇ ਆਵਾਂਗੇ, ਪਰ ਸ਼ਰਨ ਆਉਣ ਵਾਲਿਆਂ ਦੀ ਵੀ ਕਮੀ ਹੈ, ਬੜੇ ਘੱਟ ਨੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਇਸ ਕਰਕੇ ਇੱਥੇ ਤੇ ਸਾਡਾ ਹੰਕਾਰ, ਅਸੀਂ ਮਾਇਆ ਲੈ ਕੇ ਆਉਂਦੇ ਹਾਂ, ਆਪਣਾ ਹੰਕਾਰ ਲੈ ਕੇ ਆਉਂਦੇ ਹਾਂ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਚਰਨਾਂ ਵਿੱਚ ਆਉਣਾ ਹੁੰਦਾ ਹੈ ਭਾਈ, ਫਿਰ ਸਭ ਕੁਝ ਛੱਡ ਕੇ ਨਿਮਾਣਾ ਹੋ ਕੇ ਦੀਨ ਹੋ ਕੇ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰ, ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵ ਤੁਮਰੀ ਓਰ।
ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋੜ। ਪਾਤਸ਼ਾਹ ਕਹਿੰਦੇ ਇਹ ਬੇਨਤੀ ਕਰਿਆ ਕਰ। ਇਥੋਂ ਹੋਰ ਦਾਤਾਂ ਬੜੀਆਂ ਮੰਗਦੇ ਹਾਂ, ਦੁੱਧ ਪੁੱਤ ਆਦਿਕ ਬੜਾ ਕੁਝ ਮੰਗੀਦਾ ਹੈ ਗੁਰੂ ਪਾਤਸ਼ਾਹ ਜੀਆਂ ਤੋਂ, ਪਰ ਪਾਤਸ਼ਾਹ ਕਹਿੰਦੇ ਉਹ ਮੰਗਾਂ ਤੇਰੀਆਂ ਝੂਠੀਆਂ ਨੇ, ਤੂੰ ਸੱਚੀ ਨਾਮ ਮੰਗ, ਨਾਮ ਦੀ ਮੰਗ। ਜਦੋਂ ਨਾਮ ਮੰਗੇਗਾ, ਪਾਤਸ਼ਾਹ ਕਹਿੰਦੇ ਫਿਰ ਗੁਰੂ ਕਿਰਪਾ ਕਰੇਗਾ, ਤੇਰੇ ਸਾਰੇ ਬੰਧਨਾਂ ਤੋਂ ਪਾਤਸ਼ਾਹ ਕਹਿੰਦੇ ਬੰਦ ਖਲਾਸੀ ਕਰਕੇ ਆਪਣੇ ਚਰਨਾਂ ਨਾਲ ਜੋੜ ਲਵੇਗਾ। ਇਸ ਕਰਕੇ ਭਾਈ ਆਪਾਂ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰੀਏ ਤੇ ਗੁਰੂ ਚਰਨਾਂ ਦੇ ਵਿੱਚ ਇਹੀ ਬੇਨਤੀ ਕਰੀਏ, ਹੇ ਸਤਿਗੁਰ ਪਾਤਸ਼ਾਹ ਕਿਰਪਾ ਕਰੋ, ਸਾਡੇ ਮਾਇਆ ਵਾਲੇ ਬੰਧਨ ਛੁਡਾ ਕੇ, ਜਿਹੜੀ ਮਾਇਆ ਨੇ ਸਾਨੂੰ ਆਪਣੇ ਵਿੱਚ ਜਕੜਿਆ ਹੋਇਆ ਹੈ, ਇਹ ਮਾਇਆ ਦੇ ਬੰਧਨ ਛੁਡਾ ਕੇ ਸਤਿਗੁਰ ਪਾਤਸ਼ਾਹ ਸਾਨੂੰ ਨਾਮ ਸਿਮਰਨ ਦੇ, ਨਾਮ ਦੀ ਦਾਤ ਬਖਸ਼ ਤੇ ਮੈਨੂੰ ਵਿਕਾਰਾਂ ਦੇ ਟਾਕਰੇ ਤੇ ਨਿਰਭੈਤਾ ਵਾਲੀ ਅਵਸਥਾ ਬਖਸ਼, ਜਿਹਦੇ ਕਰਕੇ ਅਸੀਂ ਇਹਨਾਂ ਵਿਕਾਰਾਂ ਦਾ ਟਾਕਰਾ ਕਰ ਸਕੀਏ, ਜਿਹੜੇ ਵਿਕਾਰ ਸਾਨੂੰ ਆਪ ਜੀ ਦੇ ਚਰਨਾਂ ਨਾਲ ਜੁੜਨ ਨਹੀਂ ਦਿੰਦੇ। ਜਦੋਂ ਇਸ ਤਰ੍ਹਾਂ ਫਿਰ ਨਿਮਾਣੇ ਹੋ ਕੇ ਬੇਨਤੀ ਕਰਾਂਗੇ, ਸਤਿਗੁਰੂ ਜੀ ਕਿਰਪਾਲੂ ਨੇ, ਦਿਆਲੂ ਨੇ, ਬਖਸ਼ਣਹਾਰ ਨੇ, ਫਿਰ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਰ ਕਿਰਤ ਸੇਵਕ ਕੀ ਤਹਾਂ ਤਹਾਂ ਤਾਵੈ। ਸਤਿਗੁਰੂ ਜੀ ਕਿਰਪਾ ਕਰਦੇ ਨੇ ਆਪਣੇ ਬੱਚਿਆਂ ਦੇ ਸੀਸ ਤੇ, ਫਿਰ ਆਪ ਮਿਹਰ ਭਰਿਆ ਹੱਥ ਰੱਖ ਕੇ ਨਾਮ ਦੀਆਂ ਦਾਤਾਂ ਬਖਸ਼ਦੇ ਹਨ।